ਲਓ ਜੀ, ਹੁਣ ਤੁਹਾਨੂੰ ਅਸੀਂ ਐਮ ਕੇ ਆਰ entertainment channel ਦੇ ਦਰਸ਼ਕਾਂ ਨਾਲ ਮਿਲਾਉਣ ਜਾ ਰਹੇ ਹਾਂ ਜੀ। ਸਰ ਜੀ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਜੀ ਸ਼ਿਵਜੀਤ ਸਿੰਘ ਘੁੰਮਣ।
ਅਸੀਂ ਜੀ ਮੀਤਾ ਚੁਗਲਖੋਰ ਬਾਰੇ ਗੱਲ ਕਰਨ ਲੱਗੇ ਹਾਂ ਤੁਹਾਡੇ ਨਾਲ। ਮੀਤਾ ਚੁਗਲਖੋਰ ਪਹਿਲਾ ਐਪੀਸੋਡ ਅਸੀਂ ਬਣਾਇਆ ਸੀਗਾ ਤੇ ਉਹ ਤੁਸੀਂ ਦੇਖਿਆ ਤੇ ਤੁਹਾਨੂੰ ਕਿੱਦਾਂ ਦਾ ਲੱਗਾ ਜੀ?
ਹਾਂਜੀ। ਹਾਂ ਹਾਂਜੀ, ਦੇਖਿਆ ਜੀ ਸਾਰੇ ਪਰਿਵਾਰ ਨੇ, ਤਾਂ ਆਪਾਂ ਨੂੰ ਬਹੁਤ ਵਧੀਆ ਲੱਗਿਆ। ਹੁਣ ਤੁਸੀਂ ਦੂਜਾ ਪਾਰਟ ਕੱਢੋ ਛੇਤੀ, ਫਿਰ ਆਪਾਂ ਉਹ ਵੀ ਦੇਖੀਏ।
ਅਸੀਂ ਜੀ ਦੂਸਰਾ ਭਾਗ ਤੁਹਾਡਾ ਨਾ ਉਹਦੀ ਸ਼ੂਟਿੰਗ ਮੁਕੰਮਲ ਹੋ ਚੁੱਕੀ ਆ ਤੇ ਉਹ ਅਸੀਂ ਜਲਦੀ ਲੈ ਕੇ ਆ ਰਹੇ ਹਾਂ, ਉਹ ਵੀ ਤੁਸੀਂ ਜ਼ਰੂਰ ਦੇਖਣਾ।
ਅੱਛਾ ਜੀ। ਜ਼ਰੂਰ ਦੇਖਾਂਗੇ ਜੀ ਪੂਰੀ ਫੈਮਿਲੀ ਦੇ ਨਾਲ।
ਸ਼ੁਕਰੀਆ ਜੀ।
Thank.
ਮੀਤਾ ਚੁਗਲਖੋਰ ਜਿੰਦਾਬਾਦ।
ਜੀ, ਤੁਹਾਡਾ ਨਾਮ ਕੀ ਹੈ ਜੀ?
ਵਿਜੇ ਕੁਮਾਰ ਜੀ।
ਮੀਤਾ ਚੁਗਲਖੋਰ ਦਾ ਪਹਿਲਾ ਭਾਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਜੀ?
ਬਹੁਤ ਵਧੀਆ ਲੱਗਾ ਜੀ, ਸਾਰੇ ਪਰਿਵਾਰ ਨੇ ਦੇਖਿਆ।
ਸ਼ੁਕਰੀਆ ਜੀ।
ਮੀਤਾ ਚੁਗਲਖੋਰ ਜਿੰਦਾਬਾਦ।
ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸਨੀ ਕੁਮਾਰ ਹੈ ਜੀ।
ਅੱਛਾ ਜੀ, ਤੁਸੀਂ ਇਹ ਨਾ ਮੇ ਮੀਤਾ ਚੁਗਲਖੋਰ ਦਾ ਪਹਿਲਾ ਭਾਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ?
ਦੇਖੋ, ਮੀਤਾ ਚੁਗਲਖੋਰ ਦਾ ਪਹਿਲਾ ਭਾਗ ਤਾਂ ਸਾਨੂੰ ਬਹੁਤ ਵਧੀਆ ਲੱਗਾ ਜੀ।
ਹਾਂ।
ਅਤੇ ਸੋਹਣੀ ਸੋਹਣੀ ਫਿਲਮ ਬਣੀ ਹੋਈ ਆ, ਵਧੀਆ ਹੈਗਾ।
ਹੂੰ। ਤੇ ਹੁਣ ਅਸੀਂ ਇਹ ਨਾ ਮੀਤਾ ਚੁਗਲਖੋਰ ਦਾ ਦੂਸਰਾ ਭਾਗ ਲੈ ਕੇ ਆ ਰਹੇ ਹਾਂ ਤੇ ਉਹ ਤੁਸੀਂ ਮਤਲਬ ਉਹ ਵੀ ਦੇਖਣਾ ਹੈਗਾ।
ਹਾਂਜੀ ਹਾਂਜੀ, ਦੇਖਾਂਗੇ ਜੀ, ਉਹ ਬਹੁਤ ਵਧੀਆ ਫਿਲਮ ਬਣੀ, ਦੂਸਰੇ ਦਾ ਭਾਗ ਸੋਹਣਾ ਬਣਿਆ ਵਾ, ਜ਼ਰੂਰ ਅਸੀਂ ਦੇਖਾਂਗੇ।
ਨਹੀਂ। ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਸਨੀ ਕੁਮਾਰ ਭਾਜੀ।
ਤੇ ਤੁਹਾਨੂੰ ਮੀਤਾ ਚੁਗਲਖੋਰ ਦਾ ਪਹਿਲਾ ਭਾਗ ਕਿਸ ਤਰ੍ਹਾਂ ਦਾ ਲੱਗਾ?
ਬਹੁਤ ਵਧੀਆ ਲੱਗਿਆ ਭਾਜੀ, ਬਹੁਤ ਵਧੀਆ ਜੀ।
ਹਾਂਜੀ ਸਰ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਸੁਰਿੰਦਰ ਸਿੰਘ ਹੈ ਜੀ।
ਹਾਂਜੀ, ਅਸੀਂ ਇਹ ਨਾ ਮੀਤਾ ਚੁਗਲਖੋਰ ਪਹਿਲਾ ਭਾਗ ਬਣਾਇਆ ਸੀਗਾ ਤੇ ਉਹ ਤਾਂ ਤੁਸੀਂ ਦੇਖਿਆ ਤਾਂ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ?
ਅਸੀਂ ਮੀਤਾ ਚੁਗਲਖੋਰ ਪਹਿਲਾ ਭਾਗ ਸਾਰੇ ਪਰਿਵਾਰ ਨੇ ਦੇਖਿਆ, ਸਾਨੂੰ ਬਹੁਤ ਅੱਛਾ ਲੱਗਾ।
ਅੱਛਾ ਜੀ। ਤੇ ਅੱਗੇ ਅਸੀਂ ਨਾ ਅੱਗੇ ਹੁਣ ਦੂਸਰਾ ਭਾਗ ਮੀਤਾ ਚੁਗਲਖੋਰ ਦਾ ਬਣਾ ਬਣਾ ਰਹੇ ਹਾਂ, ਉਹਦੀ ਸ਼ੂਟਿੰਗ ਉਹਦਾ ਵੈਸੇ ਪੂਰੀ ਹੋ ਗਈ ਆ ਤੇ ਉਹ ਵੀ ਤੁਸੀਂ ਜ਼ਰੂਰ ਦੇਖਣਾ।
ਬਿਲਕੁਲ ਜੀ, ਜ਼ਰੂਰ ਦੇਖਾਂਗੇ ਜੀ।
ਨਾਮ ਕੀ ਹੈ ਜੀ?
ਬਲੋਚ ਸਾਹਿਬ ਜੀ।
ਅਸੀਂ ਇਹ ਨਾ ਮੀਤਾ ਚੁਗਲਖੋਰ ਬਾਰੇ ਗੱਲ ਕਰਨ ਲੱਗੇ ਹਾਂ ਤੁਹਾਡੇ ਨਾਲ ਕਿ ਮੀਤਾ ਚੁਗਲਖੋਰ ਜਿਹੜਾ ਸੀਗਾ, ਤੁਹਾਨੂੰ ਉਹ ਜਿਹੜਾ ਪਹਿਲਾ ਐਪੀਸੋਡ ਕਿਸ ਤਰ੍ਹਾਂ ਦਾ ਲੱਗਾ?
ਅੱਛਾ ਜੀ। ਬਹੁਤ ਵਧੀਆ ਲੱਗਾ ਜੀ ਭਾਈ, ਬਹੁਤ ਸੋਹਣਾ ਪਿਆ ਸਾਡਾ ਐਪੀਸੋਡ ਸੀਗਾ ਜੀ। ਬਹੁਤ ਲੋਕਾਂ ਨੇ ਪਸੰਦ ਕੀਤਾ, ਅਸੀਂ ਖੁਦ ਵੀ ਬਹੁਤ ਪਸੰਦ ਕਰਦੇ ਹਾਂ ਜੀ।
ਅੱਛਾ ਜੀ, thank you ਜੀ। ਹਾਂਜੀ ਸਰ ਜੀ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਪਰਵੇਜ਼।
ਅਸੀਂ ਇਹ ਨਾ ਮੀਤਾ ਚੁਗਲਖੋਰ ਪਹਿਲਾ ਭਾਗ ਬਣਾਇਆ ਸੀਗਾ ਤੇ ਤੁਸੀਂ ਦੇਖਿਆ ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ?
ਬਹੁਤ ਵਧੀਆ ਲੱਗਾ।
ਹੁਣ ਅਸੀਂ ਇਹ ਨਾ ਮੀਤਾ ਚੁਗਲਖੋਰ ਦਾ ਦੂਜਾ ਭਾਗ ਲੈ ਕੇ ਆ ਰਹੇ ਹਾਂ, ਉਹ ਵੀ ਤੁਸੀਂ ਜ਼ਰੂਰ ਦੇਖਣਾ।
ज़रूर देखेंगे।
ਸ਼ੁਕਰੀਆ ਜੀ।
ਹਾਂਜੀ ਸਰ ਜੀ, ਤੁਹਾਡਾ ਨਾਮ ਕੀ ਹੈ ਜੀ? ਸ਼ੁਭ ਨਾਮ ਕੀ ਆ?
ਮੇਰਾ ਨਾਂ ਡੀ ਸੀ ਪੌਲ ਹੈ ਜੀ।
ਹਾਂਜੀ, ਅਸੀਂ ਜੀ ਮੀਤਾ ਚੁਗਲਖੋਰ ਪਹਿਲੇ ਭਾਗ ਦੀ ਗੱਲ ਕਰਨ ਆਏ ਹਾਂ ਤੁਹਾਡੇ ਨਾਲ, ਵੀ ਤੁਹਾਨੂੰ ਉਹ ਤੁਸੀਂ ਦੇਖਿਆ ਤੇ ਕਿਸ ਤਰ੍ਹਾਂ ਦਾ ਲੱਗਾ?
ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਫਿਰ ਤੁਸੀਂ ਹੋਰ ਕੁਝ ਕਹਿਣਾ ਚਾਹੁੰਦੇ ਆ ਇਹਦੇ ਬਾਰੇ, ਮੀਤਾ ਚੁਗਲਖੋਰ ਬਾਰੇ?
ਹਾਂਜੀ, ਬਹੁਤ ਵਧੀਆ ਅਸੀਂ ਦੇਖਿਆ, ਕਾਫੀ ਬਹੁਤ ਵਧੀਆ ਲੱਗਿਆ, ਬੱਚਿਆਂ ਨੇ ਵੀ ਦੇਖਿਆ।
ਹਾਂਜੀ ਹਾਂ ਹਾਂਜੀ ਹਾਂਜੀ।
ਤਾਂ ਹੋਰ ਵੀ ਅਸੀਂ ਜੋ ਵੀ ਆਏਗਾ ਜ਼ਰੂਰ ਦੇਖਾਂਗੇ।
ਹੂੰ। ਤੁਹਾਨੂੰ ਬਾਕੀ ਐਪੀਸੋਡ ਜੀ ਹੋਰ ਵੀ ਜਿਹੜੇ ਸੀਗੇ M K R internet channel channel 'ਤੇ ਦੇਖੇ ਤੁਸੀਂ, ਉਹ ਕਿਸ ਤਰ੍ਹਾਂ ਲੱਗੇ?
ਹਾਂਜੀ, ਉਹ ਵੀ ਬਹੁਤ ਵਧੀਆ ਸੀ। ਪਹਿਲਾਂ ਤੁਹਾਡਾ ਲੰਗਰ ਦਾ ਸੀਗਾ, ਅਨਪੜ੍ਹ ਮੰਤਰੀ ਵੀ ਬਹੁਤ ਵਧੀਆ ਸੀ, ਧਰਨਾ ਛੜਿਆਂ ਦਾ ਵੀ, ਤਾਂ ਬਾਕੀ ਇੱਕ ਰਿਸ਼ਤਾ ਮੰਗੋ ਦਾ, ਉਹ ਵੀ ਬਹੁਤ ਵਧੀਆ ਸੀ।
ਹਾਂਜੀ ਹਾਂਜੀ
ਇੱਕ ਲੰਗਰ ਪੁਲਿਸ ਦਾ, ਉਹ ਵੀ ਬਹੁਤ ਵਧੀਆ ਤੁਸੀਂ ਸ਼ੂਟ ਕੀਤਾ ਸੀਗਾ।
ਹਾਂਜੀ ਹਾਂਜੀ। ਹੁਣ ਅਸੀਂ ਦੂਜਾ ਭਾਗ ਮੀਤਾ ਚੁਗਲਖੋਰ ਦਾ ਲੈ ਕੇ ਆਏ ਹਾਂ, ਉਹ ਜ਼ਰੂਰ ਤੁਸੀਂ ਦੇਖਣਾ।
ਹਾਂਜੀ, ਬਿਲਕੁਲ, ਜ਼ਰੂਰ ਜ਼ਰੂਰ ਦੇਖਾਂਗੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ doctor S S Parmar, Sarwan Singh Parmar ਹੈ। ਹਾਂਜੀ, ਮੀਤਾ ਚੁਗਲਖੋਰ ਪਹਿਲਾ ਭਾਗ ਜਿਹੜਾ ਸੀਗਾ ਉਹ ਅਸੀਂ ਦੇਖਿਆ, ਬਹੁਤ ਵਧੀਆ ਪਸੰਦ ਆਇਆ। ਅਸੀਂ ਪਰਿਵਾਰ ਨੇ ਦੇਖਿਆ ਸਾਰਿਆਂ ਨੇ। ਮੈਂ ਆਪਣੇ ਦੋਸਤਾਂ ਨੂੰ ਵੀ ਰਿਕਮੈਂਡ ਕੀਤਾ ਸੀਗਾ, ਉਹਨਾਂ ਨੇ ਵੀ ਦੇਖਿਆ। ਬੱਚੇ ਮੇਰੇ ਕੈਨੇਡਾ ਹੈਗੇ ਆ, ਉਹਨਾਂ ਨੂੰ ਮੈਂ ਲਿੰਕ ਭੇਜਿਆ ਸੀ YouTube 'ਤੇ, ਉਹਨਾਂ ਨੇ ਵੀ ਦੇਖਿਆ, ਉਹਨਾਂ ਨੂੰ ਵੀ ਬਹੁਤ ਪਸੰਦ ਆਇਆ। ਤਾਂ ਬਾਕੀ ਹੋਰ ਵੀ ਲਿੰਕ ਮੈਂ ਭੇਜੇ ਜਿਹੜੇ ਬੱਚਿਆਂ ਨੂੰ ਵੀ ਭੇਜੇ ਆ, ਹੋਰਾਂ ਨੂੰ ਵੀ ਭੇਜੇ ਆ, ਜਿਵੇਂ ਕਿ ਰਿਸ਼ਤਾ ਮੰਗੋ ਦਾ, ਪੁਲਿਸ ਲੰਗਰ ਪੁਲਿਸ ਦਾ, ਅਨਪੜ੍ਹ ਮੰਤਰੀ ਅਤੇ ਛੜਿਆਂ ਦਾ ਧਰਨਾ, ਇਹ ਸਾਰੇ ਹੀ ਬਹੁਤ ਪਸੰਦ ਕੀਤੇ ਗਏ ਹੈ। ਹਾਂਜੀ, ਮੀਤਾ ਚੁਗਲਖੋਰ ਦੇ ਦੂਜੇ ਭਾਗ ਦਾ ਮੈਂ ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ, ਮੇਰਾ ਪਰਿਵਾਰ ਵੀ। ਜਿਸ ਤਰ੍ਹਾਂ ਤੁਹਾਡਾ ਮੀਤਾ ਚੁਗਲਖੋਰ ਦਾ ਪਹਿਲਾ ਭਾਗ ਸੀਗਾ, ਮੈਨੂੰ ਲੱਗਦਾ ਦੂਜਾ ਭਾਗ ਉਸ ਤੋਂ ਵੀ ਹਟ ਕੇ ਹੋਏਗਾ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੋ। ਸਤਿ ਸ਼੍ਰੀ ਅਕਾਲ ਜੀ।